ਇਸ ਹੜ੍ਹ ਦੇ ਵਿੱਚ ਕਈਆਂ ਦੇ ਜਿਵੇਂ ਕਿ ਨੁਕਸਾਨੇ ਗਏ ਆ ਵੀ ਵੀ ਉਹਨਾਂ ਉਹ ਉਹਨਾਂ ਦਾ ਡੰਗਰਾਂ ਦਾ ਨੁਕਸਾਨ ਹੋਣ ਤੋਂ ਬਚ ਜੇ। ਤੇ ਬਾਕੀ ਬਾਹਲਾ ਤਾਂ ਇਹ ਨੁਕਸਾਨ ਹੋਇਆ ਵਾ ਵੀ ਕਈ ਕਿਸਾਨਾਂ ਦੀ ਆ ਜਿਹੜੀ ਉਹ ਫਸਲ ਆ ਉਹ ਡੁੱਬ ਗਈ। ਤੇ ਕਾਫੀ ਆ ਜਿਹੜੀਆਂ ਉਹ ਵੀਡੀਓ ਵੀ ਵਾਇਰਲ ਹੋ ਰਹੀਆਂ ਸੀਗੀਆਂ ਵੀ ਐਂ ਇੱਕ ਜਿਵੇਂ ਕਿ ਬੰਨ੍ਹ ਤੇ ਕਾਫੀ ਬੰਦੇ ਆ ਜਿਹੜੇ ਉਹ ਮਿੱਟੀ ਪਾਉਣ ਲੱਗੇ ਹੋਏ ਸੀਗੇ ਵੀ ਉਹਨਾਂ ਦੇ ਵੀ ਬੰਨ੍ਹ ਨਾ ਟੁੱਟ ਜੇ, ਪਾਣੀ ਆ ਪੂਰਾ ਜਿਵੇਂ ਕਿ ਓਵਰਫਲੋ ਹੀ ਚੱਲ ਰਿਹਾ ਸੀਗਾ। ਤੇ ਇੱਕ ਵੀ ਹੁਣ ਕੱਲ੍ਹ ਮੈਂ ਵੀਡੀਓ ਦੇਖੀ ਵੀ ਉਹ 'ਚ ਜਿਵੇਂ ਕਿ ਇੱਕ ਥਾਂ ਆ ਜਿਹੜਾ ਉਹ ਪਾੜ ਪੈ ਗਿਆ, ਤਾਂ ਵੀ ਉਹ ਜਿਹੜਾ ਕਿਸਾਨ ਸੀਗਾ ਉਹ ਤੋਂ ਦੇਖਿਆ ਹੀ ਨਹੀਂ ਗਿਆ ਵੀ ਪਾੜ ਗਾਂਹ ਉਹਦੀ ਫਸਲ ਸੀਗੀ, ਬਸ ਉਹ ਤਾਂ ਜਿਵੇਂ ਛਾਲ ਹੀ ਮਾਰਨ ਲੱਗਿਆ ਸੀਗਾ ਪਾਣੀ ਦੇ ਵਿੱਚ ਵੀ ਇੰਨਾ ਉਹ ਟੁੱਟ ਚੁੱਕਿਆ ਸੀਗਾ ਕਿਸਾਨ, ਵੀ ਉਹਨਾਂ ਉਹਨੂੰ ਨਾਲ ਦਿਆਂ ਨੇ ਫੜ ਕੇ ਆ ਵੀ ਸੰਭਾਲਿਆ ਵੀ ਐਂ ਕਰਕੇ ਆ ਵੀ ਬਹੁਤ ਔਖਾ ਵਾ ਵੀ ਜਿਨ੍ਹਾਂ ਦੇ ਉਸ ਏਰੀਏ ਦੇ ਵਿੱਚ ਜਿਵੇਂ ਕਿ ਪਿੰਡ ਹੁੰਦੇ ਆ ਤੇ ਫਸਲ ਆਉਂਦੀ ਆ ਵੀ ਬਹੁਤ ਔਖਾ ਵਾ। ਜਿਵੇਂ ਕਿ ਦੋ ਹਜ਼ਾਰ ਕਈ ਕਿਸਾਨਾਂ ਦਾ ਤਾਂ ਇਹੀ ਬਿਆਨ ਸੀਗਾ ਵੀ ਦੋ ਹਜ਼ਾਰ ਤੇਈ ਦੇ ਵਿੱਚ ਵੀ ਅਸੀਂ ਆ ਜਿਹੜੀ ਉਹ ਮਾਰ ਝੱਲੀ ਸੀਗੀ ਵੀ ਉਹ ਤੋਂ ਹੀ ਨਹੀਂ ਅਸੀਂ ਉੱਭਰ ਪਾਏ ਸੀਗੇ, ਹੁਣ ਦੋ ਹਜ਼ਾਰ ਪੱਚੀ ਦੇ ਵਿੱਚ ਫੇਰ ਆ ਜਿਹੜੀ ਉਹ ਸਾਡੀ ਫਸਲ ਆ ਨੁਕਸਾਨੀ ਗਈ ਆ। ਤੇ ਬਾਕੀ ਆਏਂ ਆ ਵੀ ਹੁਣ ਇਹਦਾ ਮੇਨ ਕਾਰਨ ਇਹ ਵੀ ਆ ਵੀ ਦਰਿਆ ਵਾ ਜਿਹੜੇ ਤਿੰਨੇ ਉਹ ਪਾਣੀ ਓਵਰਫਲੋ ਹੀ ਆ ਜਿਹੜਾ ਉਹ ਚੱਲ ਰਿਹਾ ਵਾ, ਵੀ ਹੁਣ ਪਿੱਛੇ ਪਹਾੜਾਂ ਦੇ ਵਿੱਚ ਵੀ ਕਾਫੀ ਆ ਜਿਹੜੀ ਉਹ ਬਰਸਾਤ ਹੋ ਰਹੀ ਆ, ਉਹਨਾਂ ਵੀ ਡੈਮਾਂ ਦੇ ਵਿੱਚ ਵੀ ਪਾਣੀ ਆ ਜਿਹੜਾ ਉਹ ਜ਼ਿਆਦਾ ਆਇਆ ਹੋਇਆ ਵਾ, ਜਿਵੇਂ ਕਿ ਭਾਖੜਾ ਡੈਮ ਤੋਂ ਤੇ ਪੌਂਗ ਡੈਮ ਤੋਂ ਤੇ ਰਣਜੀਤ ਸਾਗਰ ਡੈਮ ਤੋਂ ਆ ਵੀ ਪਾਣੀ ਬਹੁਤ ਛੱਡਿਆ ਜਾਂਦਾ ਵਾ, ਵੀ ਉਹ ਹੁਣ ਛੱਡਣਾ ਹੀ ਪੈਣਾ ਵਾ ਉਹਨਾਂ ਨੂੰ ਪਾਣੀ, ਵੀ ਹੁਣ ਜੇ ਨਹੀਂ ਉਹ ਛੱਡਦੇ ਹੈਗੇ ਤਾਂ ਫਿਰ ਡੈਮ 'ਚ ਡੈਮ ਟੁੱਟਣ ਦਾ ਵੀ ਖਤਰਾ ਵਾ। ਜੇ ਹੁਣ ਡੈਮ ਹੀ ਟੁੱਟ ਗਿਆ ਤਾਂ ਪੂਰੇ ਪੰਜਾਬ ਦੇ ਵਿੱਚ ਵੀ ਦਸ ਦਸ ਫੁੱਟ ਆ ਜਿਹੜਾ ਉਹ ਪਾਣੀ, ਭਾਖੜਾ ਡੈਮ ਹੁਣ ਜਿਵੇਂ ਕਹਿੰਦੇ ਆ ਵੀ ਦਸ ਦਸ ਫੁੱਟ ਆ ਜਿਹੜਾ ਉਹ ਪਾਣੀ ਹੋ ਸਕਦਾ ਵਾ ਪੂਰੇ ਪੰਜਾਬ ਦੇ ਵਿੱਚ। ਤਾਂ ਕਰਕੇ ਵੀ ਪਿੱਛੋਂ ਜਿਵੇਂ ਕਿ ਹਿਮਾਚਲ ਸਾਈਡ ਵੀ ਬਹੁਤ ਮੀਂਹ ਪੈ ਰਹੇ ਆ ਤੇ ਉਹਦੇ ਕਰਕੇ ਵੀ ਜ਼ਿਆਦੇ ਪੰਜਾਬ ਦੇ ਵਿੱਚ ਆ ਜਿਹੜਾ ਉਹ ਪਾਣੀ ਛੱਡਿਆ ਜਾ ਰਿਹਾ ਵਾ। ਤੇ ਬਾਕੀ ਆਏਂ ਆ ਵੀ ਹੁਣ ਲੋਕਾਂ ਲੋਕਾਂ ਦਾ ਵੀ ਇਹ ਇਲਜ਼ਾਮ ਆ ਵੀ ਪ੍ਰਸ਼ਾਸਨ ਆ ਜਿਵੇਂ ਕਿ ਜਦੋਂ ਪਹਿਲੋਂ ਇਹਨਾਂ ਨੂੰ ਪਤਾ ਹੁੰਦਾ ਵਾ ਵੀ ਉਦੋਂ ਬੰਨ੍ਹ ਆ ਜਿਹੜੇ ਦਰਿਆਵਾਂ ਦੇ ਵੀ ਉਹ ਕਿਉਂ ਨਹੀਂ ਮਜ਼ਬੂਤ ਬਣਾਉਂਦਾ ਹੈਗਾ, ਤੇ ਬਾਕੀ ਵੀ ਡਰੇਨਾਂ ਦੀ ਆ ਜਿਹੜੀ ਉਹ ਸਫਾਈ ਕਿਉਂ ਨਹੀਂ ਕਿਉਂ ਨਹੀਂ ਕਰਾਉਂਦਾ ਹੈਗਾ, ਵੀ ਕਈ ਡਰੇਨਾਂ ਦੇ ਵਿੱਚ ਤਾਂ ਜਿਵੇਂ ਕਿ ਘਾਈ ਘਾਹ ਹੀ ਖੜ੍ਹਾ ਹੁੰਦਾ ਵਾ, ਵੀ ਉਹ ਜਿਵੇਂ ਹੁਣ ਇੱਕ ਕੱਲ੍ਹ ਫੋਟੋ ਵਾਇਰਲ ਹੋ ਰਹੀ ਸੀਗੀ। ਪਰ ਆਏਂ ਆ ਵੀ ਜਦੋਂ ਹੁਣ ਦਰਿਆਵਾਂ ਦੇ ਵਿੱਚ ਪਾਣੀ ਲੋੜੋਂ ਵੱਧ ਆ ਜਿਹੜਾ ਉਹ ਛੱਡਤਾ ਤਾਂ ਫਿਰ ਦਰਿਆ ਵੀ ਆ ਜਿਹੜੇ ਉਹ ਕੀ ਕਰਨਗੇ, ਜਿਵੇਂ ਕਿ ਹੁਣ ਜਿਹੜੇ ਮੰਡ ਦੇ ਏਰੀਏ ਹੁੰਦੇ ਆ ਵੀ ਉੱਥੇ ਤਾਂ।